ਹਲਕਾ ਖੇਮਕਰਨ ਤੋਂ ਵਿਧਾਇਕ ਸਾਡੇ ਨਾਲ ਮੌਜੂਦ ਨੇ, ਜਿਨ੍ਹਾਂ ਦਾ ਸਵਾਗਤ ਕੀਤਾ ਜਾ ਰਿਹਾ ਹੈ। ਗੱਲਬਾਤ ਸਾਂਝੀ ਕਰਦੇ ਹਾਂ। ਵੀਰ ਜੀ, ਕੀ ਕਹਿਣਾ ਚਾਹੁੰਦੇ ਜੇ? ਖਾਸ ਤਸਵੀਰ ਜਿਹੜੀ ਹੈ ਨਜ਼ਰ ਆਉਂਦੀ ਪਈ, ਅੱਜ ਇੱਕ ਸ਼ਾਨਦਾਰ ਜਿੱਤ ਹੋਈ ਹੈ।
ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ।
ਬਾਈ ਜੀ ਦੇਖੋ, ਬੜੀ ਖੁਸ਼ੀ, ਤੁਸੀਂ ਵੇਖ ਸਕਦੇ ਹੋ ਸਾਡੇ ਵਰਕਰਾਂ ਦਾ ਜੋਸ਼। ਬਹੁਤ ਵੱਡੀ ਜਿਹੜੀ ਜਿੱਤ ਆ ਆਮ ਆਦਮੀ ਪਾਰਟੀ ਨੂੰ ਮਿਲੀ ਹੈ।
ਜੀ ਜੀ
ਲੋਕਾਂ ਨੇ ਇਹ ਸਾਬਤ ਕਰ ਦਿੱਤਾ ਕਿ ਜਿਹੜਾ ਬੰਦਾ ਵੀ ਲੋਕਾਂ ਦੇ ਕੰਮ ਕਰਦਾ, ਜਿਹੜੀ ਪਾਰਟੀ ਲੋਕਾਂ ਦੇ ਕੰਮ ਕਰੂਗੀ, ਲੋਕ ਉਹਨਾਂ ਦੇ ਹੱਕ ਵਿੱਚ ਡਟ ਕੇ ਖੜਦੇ ਆ।
ਬਿਲਕੁਲ।
ਅੱਜ ਮੈਂ ਸਮੂਹ ਤਰਨਤਾਰਨ ਹਲਕੇ ਦੇ ਨਿਵਾਸੀਆਂ ਦਾ, ਹਰੇਕ ਵੋਟਰ ਦਾ, ਹਰੇਕ ਸਪੋਰਟਰ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਆ, ਜਿਨ੍ਹਾਂ ਨੇ ਐਡਾ ਵੱਡਾ ਮਾਣ ਜਿਹੜਾ ਸਾਡੀ ਆਮ ਆਦਮੀ ਪਾਰਟੀ ਨੂੰ ਬਖਸ਼ਿਆ।
MLA ਸਾਹਿਬ, ਲੋਕਾਂ ਨੇ ਬਹੁਤ ਮਿਹਨਤ ਕੀਤੀ ਹੈ, ਰਾਤ ਦਿਨ ਇੱਕ ਕਰ ਦਿੱਤਾ, ਸੌਣ ਦਾ ਨਹੀਂ ਸੀ ਪਤਾ। ਜਿਸ ਤਰ੍ਹਾਂ ਆਪਾਂ ਪਹਿਲਾਂ ਵੀ ਲਗਾਤਾਰ ਪ੍ਰਚਾਰ ਦੇ ਵਿੱਚ ਪਹੁੰਚੇ ਸੀ ਤਾਂ ਲੋਕਾਂ ਨੇ ਬਹੁਤ ਮਿਹਨਤ ਕੀਤੀ ਆ। ਲੋਕਾਂ ਨੂੰ ਉਸ ਤਰੀਕੇ ਨਾਲ ਅਗਾਂਹ ਰਿਜ਼ਲਟ ਮਿਲੇਗਾ ਵਿਧਾਇਕਾਂ ਵੱਲੋਂ?
ਬਿਲਕੁਲ ਵੀਰੇ, ਕਿਉਂ ਨਹੀਂ ਮਿਲੇਗਾ?
ਜੀ।
ਲੋਕ ਤਾਂ ਸਾਡੇ ਸਿਰ ਦਾ ਤਾਜ ਨੇ, ਜਿਹੜੇ ਸਾਡੇ ਵੋਟਰ ਸਪੋਰਟਰ ਆ, ਸਾਡੇ ਸਿਰ ਦਾ ਤਾਜ ਹੈ। ਇਹ ਸਾਰਾ ਸਿਹਰਾ ਜਿਹੜਾ ਉਹਨਾਂ ਦੇ ਸਿਰ ਹੀ ਜਾਂਦਾ, ਸਾਡੇ ਪਾਰਟੀ ਦੇ ਸਾਰੇ ਹੀ ਵਰਕਰ ਸਾਹਿਬਾਨਾਂ ਨੂੰ ਜਾਂਦਾ, ਜਿਨ੍ਹਾਂ ਨੇ ਡੇਰੇ ਗੱਡ ਕੇ ਪਿੰਡਾਂ ਦੇ ਵਿੱਚ, ਗਲੀਆਂ ਦੇ ਵਿੱਚ, ਮੁਹੱਲਿਆਂ ਦੇ ਵਿੱਚ ਡਟ ਕੇ ਜਿਹੜੀ ਪਾਰਟੀ ਦੀ ਮਦਦ ਕੀਤੀ।
ਹਾਂ।
ਇਹ ਸਾਰਾ ਸਿਹਰਾ ਉਹਨਾਂ ਦੇ ਸਿਰ ਹੈ। ਗੁਰੂ ਸਾਹਿਬ ਦਾ ਕੋਟਨ ਕੋਟ ਧੰਨਵਾਦ।
ਅੱਛਾ, ਜਿਹੜੀ ਪਾਰਟੀਆਂ ਦੀ ਹਾਰ ਹੋਈ ਹੈ, ਕੀ ਲੱਗਦਾ ਕਿ ਉਹਨਾਂ ਦੇ ਆਪਣੇ ਖਮਿਆਜੇ ਅੱਗੇ ਆਏ? ਜਿਸ ਤਰੀਕੇ ਨਾਲ ਲੋਕਾਂ ਨੇ ਉਮੀਦਾਂ ਰੱਖੀਆਂ ਸੀ ਉਹਨਾਂ ਵਿਧਾਇਕਾਂ ਉੱਤੇ, ਉਹ ਪੂਰੀਆਂ ਨਹੀਂ ਕਰ ਸਕੇ ਪਿਛਲੇ ਚੋਣਾਂ ਤੋਂ ਬਾਅਦ, ਇਹੋ ਹੀ ਖਮਿਆਜਾ ਅੱਗੇ ਆਇਆ ਉਹਨਾਂ ਦੇ?
ਨਹੀਂ ਬ੍ਰਦਰ, ਲੋਕ ਬੜੇ ਸਿਆਣੇ ਆ ਜੀ। ਲੋਕ ਵੇਖਦੇ ਆ ਕਿ ਜਿਹੜਾ ਪਾਰਟੀ ਦਾ ਉਮੀਦਵਾਰ ਕਿਹੋ ਜਿਹਾ, ਪਾਰਟੀ ਕਿਹੋ ਜਿਹੀ ਹੈ। ਜਦੋਂ ਪਾਰਟੀਆਂ ਜਿਹੜੀਆਂ ਮੇਰੇ ਵੀਰ ਗਲਤੀਆਂ ਤੇ ਗਲਤੀਆਂ ਕਰਦੀਆਂ, ਫਿਰ ਉਹਨਾਂ ਨੂੰ ਇਹੋ ਜਿਹੇ ਰਿਜ਼ਲਟ ਹੀ ਮਿਲਣਗੇ, ਕਿਉਂਕਿ ਲੋਕ ਜਿਹੜੇ ਉਹ ਵਿਕਾਸ ਚਾਹੁੰਦੇ ਆ, ਲੋਕ ਹਲਕੇ ਦੀ ਤਰੱਕੀ ਚਾਹੁੰਦੇ ਆ।
ਜੀ ਜੀ ਹਾਂ ਹਾਂ।
ਲੋਕਾਂ ਨੇ ਹਲਕੇ ਦੀ ਤਰੱਕੀ ਨੂੰ, ਹਲਕੇ ਦੇ ਵਿਕਾਸ ਨੂੰ ਲੈ ਕੇ ਵੋਟਾਂ ਪਾਈਆਂ।
2027 ਦੀ ਸੈਮੀਫਾਈਨਲ ਚੋਣ ਹੈ ਲਈ ਹੈ, ਤਾਂ 2027 ਚ ਆਮ ਆਦਮੀ ਪਾਰਟੀ
ਇਹ ਤਾਂ ਬ੍ਰਦਰ ਉਹ ਦੂਜੇ ਲੋਕ ਕਹਿੰਦੇ ਰਹੇ ਸੈਮੀਫਾਈਨਲ ਤੇ, ਫਿਰ ਸੈਮੀਫਾਈਨਲ ਤੇ ਹੋ ਗਿਆ, ਤੁਹਾਡੇ ਸਾਹਮਣੇ ਹੀ ਆ ਜੀ।
ਉਹ ਜਿੱਤ ਗਏ ਹੈ।
ਪ੍ਰਮਾਤਮਾ ਦੀ ਕਿਰਪਾ ਹੋ ਗਈ ਗੁਰੂ ਸਾਹਿਬ ਦੀ।
ਬਿਲਕੁਲ। ਹਲਕਾ ਖੇਮਕਰਨ ਤੋਂ ਵਿਧਾਇਕ ਸਾਡੇ ਨਾਲ ਮੌਜੂਦ ਨੇ, ਜਿਨ੍ਹਾਂ ਦਾ ਸਵਾਗਤ ਕੀਤਾ ਜਾ ਰਿਹਾ ਹੈ। ਗੱਲਬਾਤ ਸਾਂਝੀ ਕਰਦੇ ਹਾਂ। ਵੀਰ ਜੀ, ਕੀ ਕਹਿਣਾ ਚਾਹੁੰਦੇ ਜੇ? ਖਾਸ ਤਸਵੀਰ ਜਿਹੜੀ ਹੈ ਨਜ਼ਰ ਆਉਂਦੀ ਪਈ, ਅੱਜ ਇੱਕ ਸ਼ਾਨਦਾਰ ਜਿੱਤ ਹੋਈ ਹੈ।
ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ।
ਬਾਈ ਜੀ ਦੇਖੋ, ਬੜੀ ਖੁਸ਼ੀ, ਤੁਸੀਂ ਵੇਖ ਸਕਦੇ ਹੋ ਸਾਡੇ ਵਰਕਰਾਂ ਦਾ ਜੋਸ਼। ਬਹੁਤ ਵੱਡੀ ਜਿਹੜੀ ਜਿੱਤ ਆ ਆਮ ਆਦਮੀ ਪਾਰਟੀ ਨੂੰ ਮਿਲੀ ਹੈ।
ਜੀ ਜੀ
ਲੋਕਾਂ ਨੇ ਇਹ ਸਾਬਤ ਕਰ ਦਿੱਤਾ ਕਿ ਜਿਹੜਾ ਬੰਦਾ ਵੀ ਲੋਕਾਂ ਦੇ ਕੰਮ ਕਰਦਾ, ਜਿਹੜੀ ਪਾਰਟੀ ਲੋਕਾਂ ਦੇ ਕੰਮ ਕਰੂਗੀ, ਲੋਕ ਉਹਨਾਂ ਦੇ ਹੱਕ ਵਿੱਚ ਡਟ ਕੇ ਖੜਦੇ ਆ।
ਬਿਲਕੁਲ।
ਅੱਜ ਮੈਂ ਸਮੂਹ ਤਰਨਤਾਰਨ ਹਲਕੇ ਦੇ ਨਿਵਾਸੀਆਂ ਦਾ, ਹਰੇਕ ਵੋਟਰ ਦਾ, ਹਰੇਕ ਸਪੋਰਟਰ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਆ, ਜਿਨ੍ਹਾਂ ਨੇ ਐਡਾ ਵੱਡਾ ਮਾਣ ਜਿਹੜਾ ਸਾਡੀ ਆਮ ਆਦਮੀ ਪਾਰਟੀ ਨੂੰ ਬਖਸ਼ਿਆ।
MLA ਸਾਹਿਬ, ਲੋਕਾਂ ਨੇ ਬਹੁਤ ਮਿਹਨਤ ਕੀਤੀ ਹੈ, ਰਾਤ ਦਿਨ ਇੱਕ ਕਰ ਦਿੱਤਾ, ਸੌਣ ਦਾ ਨਹੀਂ ਸੀ ਪਤਾ। ਜਿਸ ਤਰ੍ਹਾਂ ਆਪਾਂ ਪਹਿਲਾਂ ਵੀ ਲਗਾਤਾਰ ਪ੍ਰਚਾਰ ਦੇ ਵਿੱਚ ਪਹੁੰਚੇ ਸੀ ਤਾਂ ਲੋਕਾਂ ਨੇ ਬਹੁਤ ਮਿਹਨਤ ਕੀਤੀ ਆ। ਲੋਕਾਂ ਨੂੰ ਉਸ ਤਰੀਕੇ ਨਾਲ ਅਗਾਂਹ ਰਿਜ਼ਲਟ ਮਿਲੇਗਾ ਵਿਧਾਇਕਾਂ ਵੱਲੋਂ?
ਬਿਲਕੁਲ ਵੀਰੇ, ਕਿਉਂ ਨਹੀਂ ਮਿਲੇਗਾ?
ਜੀ।
ਲੋਕ ਤਾਂ ਸਾਡੇ ਸਿਰ ਦਾ ਤਾਜ ਨੇ, ਜਿਹੜੇ ਸਾਡੇ ਵੋਟਰ ਸਪੋਰਟਰ ਆ, ਸਾਡੇ ਸਿਰ ਦਾ ਤਾਜ ਹੈ। ਇਹ ਸਾਰਾ ਸਿਹਰਾ ਜਿਹੜਾ ਉਹਨਾਂ ਦੇ ਸਿਰ ਹੀ ਜਾਂਦਾ, ਸਾਡੇ ਪਾਰਟੀ ਦੇ ਸਾਰੇ ਹੀ ਵਰਕਰ ਸਾਹਿਬਾਨਾਂ ਨੂੰ ਜਾਂਦਾ, ਜਿਨ੍ਹਾਂ ਨੇ ਡੇਰੇ ਗੱਡ ਕੇ ਪਿੰਡਾਂ ਦੇ ਵਿੱਚ, ਗਲੀਆਂ ਦੇ ਵਿੱਚ, ਮਹੱਲਿਆਂ ਦੇ ਵਿੱਚ ਡਟ ਕੇ ਜਿਹੜੀ ਪਾਰਟੀ ਦੀ ਮਦਦ ਕੀਤੀ, ਇਹ ਸਾਰਾ ਸਿਹਰਾ ਉਹਨਾਂ ਦੇ ਸਿਰ ਹੈ।
ਹਾਂ।
ਗੁਰੂ ਸਾਹਿਬ ਦਾ ਕੋਟਨ ਕੋਟ ਧੰਨਵਾਦ।
ਅੱਛਾ, ਜਿਹੜੀ ਪਾਰਟੀਆਂ ਦੀ ਹਾਰ ਹੋਈ ਹੈ, ਕੀ ਲੱਗਦਾ ਕਿ ਉਹਨਾਂ ਦੇ ਆਪਣੇ ਖਮਿਆਜੇ ਅੱਗੇ ਆਏ? ਜਿਸ ਤਰੀਕੇ ਨਾਲ ਲੋਕਾਂ ਨੇ ਉਮੀਦਾਂ ਰੱਖੀਆਂ ਸੀ ਉਹਨਾਂ ਵਿਧਾਇਕਾਂ ਉੱਤੇ, ਉਹ ਪੂਰੀਆਂ ਨਹੀਂ ਕਰ ਸਕੇ ਪਿਛਲੇ ਚੋਣਾਂ ਤੋਂ ਬਾਅਦ, ਇਹੋ ਹੀ ਖਮਿਆਜਾ ਅੱਗੇ ਆਇਆ ਉਹਨਾਂ ਦੇ?
ਨਹੀਂ ਬ੍ਰਦਰ, ਲੋਕ ਬੜੇ ਸਿਆਣੇ ਆ ਜੀ। ਲੋਕ ਵੇਖਦੇ ਆ ਕਿ ਜਿਹੜਾ ਪਾਰਟੀ ਦਾ ਉਮੀਦਵਾਰ ਕਿਹੋ ਜਿਹਾ, ਪਾਰਟੀ ਕਿਹੋ ਜਿਹੀ ਹੈ। ਜਦੋਂ ਪਾਰਟੀਆਂ ਜਿਹੜੀਆਂ ਮੇਰੇ ਵੀਰ ਗਲਤੀਆਂ ਤੇ ਗਲਤੀਆਂ ਕਰਦੀਆਂ, ਫਿਰ ਉਹਨਾਂ ਨੂੰ ਇਹੋ ਜਿਹੇ ਰਿਜ਼ਲਟ ਹੀ ਮਿਲਣਗੇ, ਕਿਉਂਕਿ ਲੋਕ ਜਿਹੜੇ ਉਹ ਵਿਕਾਸ ਚਾਹੁੰਦੇ ਆ, ਲੋਕ ਹਲਕੇ ਦੀ ਤਰੱਕੀ ਚਾਹੁੰਦੇ ਆ।
ਜੀ ਜੀ ਹਾਂ ਹਾਂ
ਲੋਕਾਂ ਨੇ ਹਲਕੇ ਦੀ ਤਰੱਕੀ ਨੂੰ, ਹਲਕੇ ਦੇ ਵਿਕਾਸ ਨੂੰ ਲੈ ਕੇ ਵੋਟਾਂ ਪਾਈਆਂ।
2027 ਦੀ ਸੈਮੀਫਾਈਨਲ ਚੋਣ ਹੈ ਲਈ ਹਾਂ, ਤਾਂ 2027 ਚ ਆਮ ਆਦਮੀ ਪਾਰਟੀ
ਇਹ ਤਾਂ ਬ੍ਰਦਰ ਉਹ ਦੂਜੇ ਲੋਕ ਕਹਿੰਦੇ ਰਹੇ ਸੈਮੀਫਾਈਨਲ ਤੇ, ਫਿਰ ਸੈਮੀਫਾਈਨਲ ਤੇ ਹੋ ਗਿਆ, ਤੁਹਾਡੇ ਸਾਹਮਣੇ ਹੀ ਆ ਜੀ।
ਉਹ ਜਿੱਤ ਗਈ ਹੈ।
ਪ੍ਰਮਾਤਮਾ ਦੀ ਕਿਰਪਾ ਹੋ ਗਈ, ਗੁਰੂ ਸਾਹਿਬ ਦੀ।
ਬਿਲਕੁਲ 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 ਸਹੀ ਗੱਲ ਹੈ ਕਿ ਜਿਸ ਤਰੀਕੇ ਨਾਲ ਪ੍ਰਮਾਤਮਾ ਨੇ ਕਿਰਪਾ ਕੀਤੀ, ਗੁਰੂ ਸਾਹਿਬ ਨੇ ਕਿਰਪਾ ਕੀਤੀ ਹੈ, ਤਾਂ ਇੱਕ ਚੰਗੀ ਜਿੱਤ ਜਿਹੜੀ ਆ ਉਹਦਾ ਜਸ਼ਨ ਆਮ ਆਦਮੀ ਪਾਰਟੀ ਦੇ ਦਫ਼ਤਰ ਦੇ ਵਿੱਚ ਮਨਾਉਣਾ ਸ਼ੁਰੂ ਕਰ ਦਿੱਤਾ ਹੈ। ਤਾਂ ਫਿਲਹਾਲ ਦੀ ਘੜੀ ਤੁਹਾਨੂੰ ਦੱਸ ਦਈਏ ਕਿ ਇਸ ਦਫ਼ਤਰ ਦੇ ਵਿੱਚ ਲਗਾਤਾਰ ਵਿਧਾਇਕ ਜਿਹੜੇ ਆਸ-ਪਾਸ ਦੇ ਉਹ ਪਹੁੰਚਣਾ ਸ਼ੁਰੂ ਹੋ ਚੁੱਕੇ ਨੇ। ਵਰਕਰਾਂ ਦਾ ਵੱਡਾ ਇਕੱਠ ਜਿਹੜਾ ਵਾ ਉਹ ਸਵੇਰ ਤੋਂ ਹੀ ਇੱਥੇ ਮੌਜੂਦ ਹੈ। ਵੱਡੀ ਸਕਰੀਨ ਲਗਾ ਕੇ ਹਰ ਕਿਸੇ ਦੀਆਂ ਨਜ਼ਰਾਂ ਜਿਹੜੀਆਂ ਉਹ ਸਕਰੀਨ ਦੇ ਉੱਤੇ ਟਿਕੀਆਂ ਹੋਈਆਂ ਨੇ ਕਿ ਕੱਲੇ ਕੱਲੇ ਬਾਕਸ ਦੇ ਵਿੱਚ ਲੋਕਾਂ ਦੀ ਪਟਾਰੀ ਵਿੱਚੋਂ ਕੀ ਨਿਕਲਦਾ, ਹਰ ਇੱਕ ਦਾ ਧਿਆਨ ਉਸ ਦੇ ਉੱਤੇ ਸੀ। ਤਾਂ ਹੁਣ ਇੱਕ ਸ਼ਾਨਦਾਰ ਜਿੱਤ ਹੋਈ ਹੈ ਆਮ ਆਦਮੀ ਪਾਰਟੀ ਦੇ ਹਰਮੀਤ ਸੰਧੂ ਦੀ। ਕੈਮਰਾਮੈਨ ਮਨੋਜ ਦੇ ਨਾਲ ਸੁਖਚੈਨ ਸਿੰਘ, Daily Post Punjabi, Tarn Taran.